ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ, ਬਸ ਮੈਨੂੰ ਛੱਡ ਕੇ। ਤੇ ਬਸ ਊਂ ਤਾਂ ਮੇਰਾ ਅੱਜ ਬਲੌਗ ਬਣਾਉਣ ਦਾ ਹੈ ਨਹੀਂ ਸੀ ਇਰਾਦਾ। ਭੈਣ ਮੈਨੂੰ ਬਾਹਲਾ ਕਹਿਣ ਲੱਗ ਗਈ, ਕਹਿੰਦੀ ਬਲੌਗ ਮਾੜਾ ਮੋਟਾ ਤਾਂ ਪਾ ਦੇ, ਕਹਿੰਦੀ ਫੇਰ ਵੀ ਆਪਾਂ ਨੂੰ ਜਿਹੜੇ ਜਣੇ ਦੇਖਦੇ ਆ, ਕਹਿੰਦੀ ਵੀ ਉਹਨਾਂ ਨੂੰ ਵੇਟ ਹੁੰਦੀ ਆ ਹਨਾ ਵੀ ਬਲੌਗ ਆਊਗਾ। ਤੇ ਆਪਾਂ ਜੀ ਬਸ ਅੱਜ ਹਸਪਤਾਲ ਸੀਗੇ, ਹਸਪੀਟਲ ਵਾਗੇ ਤੇ 11:30 ਗਏ ਸੀ ਤੇ 4 ਵਜੇ ਛੁੱਟੀ ਦਿੱਤੀ ਆ। ਡਰਿੱਪਾਂ ਲਾਈਆਂ ਅੱਜ, ਚਾਰ ਡਰਿੱਪਾਂ ਲਾਈਆਂ। ਤੇ ਪਹਿਲਾਂ ਤਾਂ ਬਸ ਐਂ ਰਹਿ ਗਏ ਵੀ ਉਹੀ ਲੂਜ ਮੋਸ਼ਨ ਹੋ ਗਿਆ, ਵੀ ਐਂ ਉਹੀ ਰਹਿ ਗਏ ਵੀ ਚਲੋ ਵੀ ਉਹੀ ਹੋ ਗਏ ਹੋਣਗੇ ਵੀ ਪਾਣੀ ਬਦਲਣੇ ਕਰਕੇ ਮੋਟਰ ਦੇ ਪਾਣੀ ਨਾਲ। ਜਦੋਂ ਅੱਜ ਫਿਰ ਉੱਥੇ ਉਹਨਾਂ ਨੇ ਖੂਨ ਟੈਸਟ ਵਗੈਰਾ ਕਰਿਆ ਤਾਂ ਉਹਦੇ ਵਿੱਚ ਆਇਆ ਟਾਈਫਾਇਡ ਆਇਆ ਗਾ। ਟਾਈਫਾਇਡ ਕਹਿੰਦੇ ਜਮਾਂ ਫੁੱਲ ਹੋਇਆ ਪਿਆ ਗਾ। ਤੇ ਮੈਨੂੰ ਊਂ ਤਾਂ 4-5 ਦਿਨ ਹੀ ਹੋ ਗਏ ਸੀ ਜੀ। ਮੈਂ ਆਖੀ ਜਾਂਦੀ ਸੀ ਉਹਨਾਂ ਨੂੰ, ਮੈਂ ਕਿਹਾ ਵੀ ਮੇਰੀਆਂ ਲੱਤਾਂ ਬਹੁਤ ਲੱਤਾਂ ਦੁਖਦੀਆਂ, ਮੈਂ ਕਿਹਾ ਮੇਰੀਆਂ, ਤੇ ਵੀ ਮੂੰਹ ਵੀ ਮੇਰਾ ਕੌੜਾ ਕੌੜਾ ਰਹਿੰਦਾ ਗਾ। ਤੇ ਬਸ ਉਦੋਂ ਆਏ ਰਹੇ ਵੀ ਚੱਲ ਵੀ ਕੀ ਆ ਠੀਕ ਹੋ ਜਾਏ ਦਵਾਈ ਨਾਲ, ਦਵਾਈ ਲਿਆਂਦੀ। ਤੇ ਫਿਰ ਜਦੋਂ ਅੱਜ ਟੈਸਟ ਵਗੈਰਾ ਕਰੇ ਤਾਂ ਉਹ ਕਹਿੰਦੇ ਵੀ ਟਾਈਫਾਇਡ ਹੈ। ਤੇ 4 ਵਜੇ ਆਏ ਜੀ ਛੁੱਟੀ, 4 ਵਜੇ ਦਿੱਤੀ, ਬੋਤਲਾਂ ਚਾਰ ਲਾਈਆਂ ਉਹਨਾਂ ਨੇ, ਚਾਰ ਬੋਤਲਾਂ ਲਾਈਆਂ, ਚਾਰ ਡਰਿੱਪਾਂ। ਤੇ ਹੁਣ ਆਹ ਸੂਈ ਲੱਗੀ ਹੋਈ ਹੈ ਜੀ, ਸੂਈ ਊਂ ਤਾਂ ਪਲਾਸਟਿਕ ਦੀ ਲੱਗੀ ਹੈ, ਤੇ ਜਦ ਲੋਹੇ ਦੀ ਦੂਜੀ ਹੋਵੇ ਫਿਰ ਉਹਦੀ ਤਾਂ ਵਿਆਹ ਹੋ ਜਾਂਦੀ ਜਿਵੇਂ ਹਲਾਵਾ ਚਲਾਵੀ ਨਾਲ। ਤੇ ਹੁਣ ਚਾਰ ਹੀ ਸਵੇਰੇ ਲੱਗਣਗੀਆਂ। ਤੇ ਇੱਕ ਖੂਨ ਬਿਲਕੁਲ ਵੀ ਨਹੀਂ, ਕਹਿੰਦੇ 6 ਗ੍ਰਾਮ ਖੂਨ ਹੈ। ਡਾਕਟਰ ਵੀ ਬਹੁਤ ਜ਼ਿਆਦਾ ਹਾਲ ਹਾਲ ਕਰੇ, ਕਹਿੰਦੇ ਤੁਸੀਂ ਵੀ ਆਪਾਂ ਨੂੰ ਕਹਿੰਦੇ ਪਤਾ ਤਾਂ ਲੱਗ ਹੀ ਜਾਂਦਾ ਹਨਾ ਵੀ ਜਦੋਂ ਆਪਣਾ ਹੱਥ ਪੈਰ ਪੀਲੇ ਪੈਣ ਲੱਗ ਜਾਂਦੇ ਆ, ਵੀ ਕਹਿੰਦੇ ਤੁਸੀਂ ਜੇ ਧਿਆਨ ਨਹੀਂ ਦਿੰਦੇ ਸਿਹਤ ਦਾ। ਤੇ ਬਸ ਜੀ ਗੌਰ ਹੀ ਨਹੀਂ ਕਰਦੀ ਮੈਂ ਤਾਂ ਆਪਦੀ ਸਿਹਤ ਦੀ, ਬਹੁਤ ਘੱਟ ਗੌਰ ਕਰਦੀ ਹਾਂ। ਹੁਣ ਮੈਂ ਪਛਤਾ ਰਹੀ ਹਾਂ। ਤੇ ਹੁਣ ਕਹਿੰਦੇ ਵੀ ਕੇਰਾਂ ਤਾਂ ਕੱਲ੍ਹ ਨੂੰ ਡਰਿੱਪਾਂ ਲਾਉਣਗੇ, ਫਿਰ ਕਹਿੰਦੇ ਵੀ ਖੂਨ ਵਧਾਉਣ ਵਾਲੀਆਂ ਕੋਈ ਵੀ ਦਵਾਈ ਵੀ ਦੇਵਾਂਗੇ ਤੇ ਉਹਦੇ ਨਾਲ ਕੇਰਾਂ ਨੋਰਮਲ ਹੋ ਜਾਊਗਾ। ਕਹਿੰਦੇ ਮੁੜ ਕੇ ਆਪਦਾ ਕੋਈ ਵੀ ਸਿਹਤ ਦਾ ਧਿਆਨ ਰੱਖਿਆ ਕਰੋ। ਤੇ ਬਸ ਜੀ ਊਂ ਤਾਂ ਅੱਜ ਤਾਂ ਵੈਸੇ ਸਾਰਾ ਕੰਮ ਹੀ ਮੰਮੀ ਨੇ ਕਰਿਆ ਜੀ, ਮੰਮੀ ਸਿਰ ਤੇ ਆ ਗਿਆ ਨੀਰੇ ਚਾਰੇ ਦਾ ਕੀ ਪਸ਼ੂਆਂ ਦਾ ਸਾਰਾ ਹੀ, ਤੇ ਭਾਂਡੇ ਟੀਂਡੇ ਸਾਰੇ ਚੱਕੇ ਮੰਮੀ ਨੇ। ਤੇ ਮੈਂ ਦਾਲ ਸਬਜ਼ੀ ਚੀਰ ਕੇ ਤੇ ਮੈਂ ਕਿਹਾ ਚੱਲ ਮੈਂ ਧਰ ਦਿੰਦੀ ਹਾਂ, ਤੇ ਜਿੰਨਾ ਕੁ ਮੈਂ ਬੈਠੇ ਬੈਠੇ ਦੁੱਧ ਵਗੈਰਾ ਗਰਮ ਕਰ ਲੂੰਗੀ ਇੱਥੇ ਬੈਠੀ ਬੈਠੀ, ਤੇ ਜਿੰਨਾ ਕੁ ਹੋਇਆ ਉਨਾ ਕੁ ਕਰ ਲਾਂਗੇ। ਤੇ ਮੈਂ ਤਾਂ ਜੀ ਬਸ ਹੁਣੀ ਮੈਨੂੰ 15-20 ਕੁ ਮਿੰਟ ਹੀ ਹੋਇਆ, ਬਸ ਹੁਣੀ ਆਈ ਉੱਠੀ ਸੀ ਮੈਂ ਤਾਂ। ਤੇ ਬਾਕੀ ਸਾਰਾ ਮੰਮੀ ਨੇ ਕਰਿਆ ਅੱਜ, ਮੰਮੀ ਦੇ ਸਿਰ ਤੇ ਆ ਗਿਆ। ਇੱਕ ਜਸ਼ਨ ਦੇ ਡੈਡੀ ਅੱਜ ਵੀ ਹੈ ਨਹੀਂ ਗੇ, ਨਹੀਂ ਤਾਂ ਨੀਰਾ ਚਾਰਾ ਤਾਂ ਉਹ ਪਾ ਦਿੰਦੇ। ਅੱਜ ਵੀ ਉੱਥੇ ਉਹਨਾਂ ਦੇ, ਅੱਜ ਵੀ ਲਾਸਟ ਦਿਨ ਆ, 3 ਦਿਨਾਂ ਦਾ ਕਿਹਾ ਸੀ ਉਹਨਾਂ ਨੇ, ਮਿੱਟੀ ਵਗੈਰਾ ਚੱਕਣੀ ਹੈ ਜਿਹਨਾਂ ਦੇ ਆਪਦੇ ਲਿਹਾਜੀ ਦੇ ਗਏ ਆ। ਤੇ ਫਿਰ ਸਵੇਰ ਤੋਂ ਤਾਂ ਉਹ ਘਰੇ ਹੀ ਹੋਇਆ ਕਰਨਗੇ। ਅੱਜ ਜੀ ਬਸ ਲਸਣ ਵਗੈਰਾ ਤਾਂ ਨਹੀਂ ਕੁੱਟੀ ਵੀ ਉਹ ਕਰੀ, ਮੈਂ ਕਿਹਾ ਚੱਲ ਆਈਂ ਬਣਾ ਦਿੰਦੀ ਹਾਂ, ਅੱਜ ਪਹੁੰਚ ਹੈ ਨਹੀਂ।
ਦਵਾਈਆਂ ਲੈ ਲੈ ਕੇ ਨਾ ਜੀ ਜਮਾਂ ਐ ਹੋ ਗਈ ਮੈਂ ਤਾਂ, ਮੂੰਹ ਮੇਰਾ ਜਮਾਂ ਐ ਹੋਇਆ ਪਿਆ ਕੌੜਾ ਜ਼ਹਿਰ ਵਰਗਾ। ਹੁਣ ਅੱਜ ਵੀ ਦਿੱਤੀਆਂ ਗੋਲੀਆਂ, ਕਿੰਨੀਆਂ ਗੋਲੀਆਂ ਦੇ ਦਿੱਤੀਆਂ ਲਿਫਾਫਾ ਭਰ ਕੇ, ਤੇ ਤਿੰਨ ਤਿੰਨ ਟਾਈਮ ਲੈਣੀ ਹੈ। ਇਸ ਦਿਨਾਂ ਤਾਂ ਆਵੇ ਹੁੰਦਾ ਬੰਦੇ ਦਾ ਕੁਝ ਦੁਖੇ ਨਾ, ਬੰਦਾ ਤੰਦਰੁਸਤ ਹੋਵੇ, ਕੰਮ ਕਰਨਾ ਸੌਖਾ ਹੈ। ਬੋਲਣ ਦੀ ਪਹੁੰਚ ਵੀ ਹੈ ਨਹੀਂ ਜੀ। ਕੱਲ੍ਹ ਵਾਲੀ ਵੀਡੀਓ ਦੇ ਬਹੁਤ ਬਹੁਤ ਸੋਹਣੇ ਮੇਰੇ ਭੈਣ ਭਰਾਵਾਂ ਦੇ, ਤੁਹਾਡੇ ਸਾਰਿਆਂ ਦੇ ਕਮੈਂਟ ਆਏ, ਕਹਿੰਦੇ ਦੀਦੀ ਧਿਆਨ ਰੱਖੋ ਆਪਦਾ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਉੱਧਰੋਂ ਤਾਂ ਭੈਣ ਸੀਗੀ ਮੇਰੇ ਕੋਲੇ ਹਸਪਤਾਲ 'ਚ, ਕਿਉਂਕਿ ਮੰਮੀ ਘਰੇ ਸੀਗੇ ਤੇ ਡੈਡੀ ਨੇ ਮੋਟਰ ਛੱਡ ਰੱਖੀ ਸੀਗੀ, ਤੁਹਾਨੂੰ ਪਤਾ ਦੋ ਫਿਰ ਚਾਹ ਪਾਣੀ ਦਾ ਔਖਾ ਹੋ ਜਾਂਦਾ, ਚਾਹ ਪਾਣੀ ਵੀ ਕਰਨਾ ਸੀ ਘਰੇ, ਨਹੀਂ ਤਾਂ ਮੰਮੀ ਜਾ ਵੜਦੇ। ਤੇ ਉੱਧਰੋਂ ਭੈਣ ਲੜੇ, ਫਿਰ ਭਰਾ ਦਾ ਫੋਨ ਆ ਗਿਆ, ਉਹ ਲੜਿਆ ਇੰਨਾ, ਕੁੜੀਏ ਦਾ ਤੂੰ ਧਿਆਨ ਨਹੀਂ ਰੱਖਦੀ ਜਮਾਂ ਆਪਦਾ। ਤੇ ਉੱਧਰੋਂ ਭੈਣ ਲੜੇ, ਕਹਿੰਦੀ ਮਾੜਾ ਮੋਟਾ ਕੋਈ ਚੱਜ ਦਾ ਖਾ ਲਿਆ ਕਰ। ਮੈਂ ਕਿਹਾ ਕੀ ਖਾਵਾਂ, ਮੈਂ ਕਿਹਾ ਜਿਹੜਾ ਕੁਛ ਹੁਣ ਘਰੇ ਦੁੱਧ ਘਿਓ ਦਹੀਂ ਹੁੰਦਾ, ਮੈਂ ਕਿਹਾ ਉਹ ਤਾਂ ਖਾਂਦੀ ਹਾਂ, ਹੁਣ ਕੀ ਪਤਾ, ਮੈਂ ਕਿਹਾ ਹੁਣ ਕੀ ਪਤਾ ਖੂਨ ਕਿਉਂ ਨਹੀਂ ਬਣਦਾ, ਮੈਂ ਕਿਹਾ ਕੀ ਬਿਮਾਰੀ ਆ, ਮੈਂ ਕਿਹਾ। ਤੇ ਸਾਰੇ ਹੀ ਲੜਦੇ ਸੀਗੇ ਜੀ। ਅੱਜ ਤਾਂ ਜੀ ਬੋਲਣ ਦੀ ਪਹੁੰਚ ਵੀ ਹੈ ਨਹੀਂ। ਬਸ ਮੈਂ ਬਸ ਭੈਣ ਬਾਹਲਾ ਆਖਣ ਲੱਗ ਗਈ, ਕਹਿੰਦੀ ਮਾੜਾ ਮੋਟਾ ਤਾਂ ਕਹਿੰਦੀ ਕੋਈ ਪਾ ਦੇ ਬਲੌਗ ਥੋੜ੍ਹਾ ਮੋਟਾ ਤਾਂ। ਤੇ ਬਾਹਲਾ ਤਾਂ ਨਹੀਂ, ਬਸ ਜੀ ਇੰਨਾ ਕੁ ਅਪਡੇਟ ਦੇਣਾ ਸੀ ਤੁਹਾਨੂੰ ਵੀ ਊਂ ਤਾਂ ਕੁਛ ਨਹੀਂ, ਬਸ ਟਾਈਫਾਇਡ ਆਇਆ ਇਕੱਲਾ, ਇੱਕ ਟਾਈਫਾਇਡ ਆਇਆ, ਇੱਕ ਖੂਨ ਘੱਟ ਹੈ ਬਸ, 6 ਗ੍ਰਾਮ ਹੀ ਖੂਨ ਹੈਗਾ। ਤੇ ਬਾਕੀ ਕੱਲ੍ਹ ਨੂੰ ਫੇਰ ਜਾਣਾ, ਫੇਰ ਡਰਿੱਪਾਂ ਲਾਉਣਗੇ, ਚਾਰ ਫੇਰ ਲਾਉਣਗੇ ਕੱਲ੍ਹ ਨੂੰ। ਤੇ ਪੈਣਾ ਵੀ ਜੀ ਮੈਨੂੰ ਤਾਂ ਪੈਣਾ, ਮੈਂ ਤਾਂ ਉੱਥੇ ਵੀ ਮੈਂ ਭੈਣ ਨੂੰ ਆਖਾਂ, ਮੈਂ ਕਿਹਾ ਮੈਂ ਬਹਿ ਜਾ, ਤੇ ਘੰਟਾ 2 ਘੰਟੇ ਤੋਂ ਫਿਰ ਕੁਛ ਟਾਈਮ ਹੀ ਬਹਿ ਗਏ, ਬੋਤਲ ਬਹਿ ਗਈ। ਤੇ ਪੈਣਾ ਤਾਂ ਬਹੁਤ ਮੁਸ਼ਕਲ ਹੋ ਜੀ, ਮੈਨੂੰ ਤਾਂ ਬੜਾ ਔਖਾ ਲੱਗਦਾ ਪੈਣਾ।
ਚਲੋ ਜੀ, ਬਸ ਅੱਜ ਦੀ ਵੀਡੀਓ 'ਚ ਤੁਹਾਨੂੰ ਇੰਨਾ ਕੀ ਬਸ ਤੁਹਾਡੇ ਨਾਲ ਗੱਲਾਂ ਬਾਤਾਂ ਸ਼ੇਅਰ ਕਰਨੀਆਂ ਸੀ ਬਸ ਜੀ। ਉਹ ਤਾਂ ਕੱਲ੍ਹ ਨੂੰ ਜਿਹੜੀਆਂ ਬੋਤਲਾਂ ਵਗੈਰਾ ਲੱਗਣਗੀਆਂ, ਉਹਦੇ ਨਾਲ ਮੈਨੂੰ ਠੀਕ ਕੁਛ ਫਰਕ ਲੱਗਦਾ ਮੈਨੂੰ। ਲੱਤਾਂ ਮੇਰੀਆਂ ਨਾ ਹੌਲੀਆਂ ਜਿਹੀਆਂ ਲੱਗਦੀਆਂ, ਅੱਗੇ ਤਾਂ ਲੱਤਾਂ ਬਾਹਾਂ ਚੱਕੀਆਂ ਨਹੀਂ ਜਾਂਦੀਆਂ ਸੀਗੀਆਂ, ਘੜੀਸ ਘੜੀਸ। ਚਲੋ ਜਿੰਨਾ ਕੁ ਕੰਮ ਹੋ ਸਕਿਆ ਵੀ ਬੈਠੀ ਓਨਾ ਕੁ ਕਰ ਲੂੰਗੀ ਤੇ ਜ਼ਿਆਦਾ ਵਿੱਚ ਵੀ ਪਹੁੰਚ ਹੈ ਨਹੀਂ ਗੀ। ਤੇ ਚਲੋ ਜੀ, ਇੰਨੀ ਕੁ ਅਪਡੇਟ ਦੇਣੀ ਸੀ ਤੁਹਾਨੂੰ। ਤੇ ਤੁਸੀਂ ਆਖੋਗੇ 2 ਦਿਨ ਹੋ ਗਏ ਰੋਈ ਜਾਂਦੀ ਆ ਵਲੌਗ ਦੇ ਵਿੱਚ ਵੀ ਬਿਮਾਰ ਆ ਮੈਂ।